ਨੇ ਕਿ ਸਾਡੀਆਂ ਮਾਤਾਵਾਂ ਨੇ ਸਿੱਖ ਇਤਿਹਾਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇਸ ਕਰਕੇ ਤੁਹਾਡੇ ਤੇ ਇਸ ਗੱਲ ਦਾ ਵੀ ਲਾਗੂ ਹੁੰਦਾ ਹੈ ਕਿ ਜੀ ਅੱਜ ਸਾਡੇ ਘੱਟ ਸਾਥੀ ਘੱਟ ਜਾਗੇ ਹੈ, ਕਿਉਂਕਿ ਅਸੀਂ ਇਸ ਗੱਲ ਤੋਂ ਕਈ ਵਾਰੀ ਨਿਰਾਸ਼ ਹੁੰਦੇ ਆ ਕਿ ਸਾਨੂੰ ਜੀ ਦੋ ਮਹੀਨੇ ਹੋ ਗਏ, ਚਾਰ ਮਹੀਨੇ, ਛੇ ਮਹੀਨੇ ਹੋ ਗਏ, ਦੋ ਸਾਲ ਹੋ ਗਏ, ਚਾਰ ਸਾਲ ਹੋ ਗਏ, ਅਜੇ ਗਿਣਤੀ ਸਾਡੇ ਨਾਲ ਤੁਰੀ ਨਹੀਂ। ਇਸ ਗੱਲ ਵਾਸਤੇ ਕਈ ਵਾਰੀ ਦਹਾਕੇ ਲੱਗ ਜਾਂਦੇ ਆ, ਦਹਾਕਿਆਂ ਤੋਂ ਵੀ ਕਈ ਵਾਰੀ ਸਦੀਆਂ ਲੱਗ ਜਾਂਦੀਆਂ ਨੇ। ਜੇ ਉੱਨੀ ਸੌ ਇਕੱਤੀ ਦੇ ਵਿੱਚ ਇਹ ਗੱਲ ਤੇ ਲੈ
ਜੇਕਰ ਤੁਸੀਂ ਇੱਥੇ ਪਹੁੰਚੇ ਹੋ ਤੇ ਕੁਝ ਤੁਸੀਂ ਲੈ ਕੇ ਜਾਓਗੇ। ਘਰਾਂ 'ਚ ਬੈਠ ਕੇ ਲਗਭਗ ਤੁਸੀਂ ਦੋ ਸਾਲ ਹੋ ਗਏ ਵੇਖ ਰਹੇ ਹੋ ਕੀ ਚੱਲ ਰਿਹਾ। ਜੇ ਤੁਸੀਂ ਇਦਾਂ ਘਰਾਂ 'ਚ ਬੈਠੇ ਰਹੋ ਤਾਂ ਪੋਸਟਾਂ ਮਾਸਟਰ ਕੇਡਰ ਦੀਆਂ ਨਾ ਅੱਜ ਆਉਣ ਵਾਲੀਆਂ, ਨਾ ਕੱਲ ਆਉਣ ਵਾਲੀਆਂ ਨੇ। ਮੈਂ ਲਗਾਤਾਰ ਦੋ ਸਾਲ ਤੋਂ ਤੁਹਾਨੂੰ ਕਹਿ ਰਿਹਾ ਵੀ ਮਾਸਟਰ ਕੇਡਰ ਦੀਆਂ ਅਸਾਮੀਆਂ ਲਈ ਤੁਸੀਂ ਘਰੋਂ ਬਾਹਰ ਨਿਕਲੋ, ਲੈਕਚਰਰ ਦੀਆਂ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਦੇ ਲਈ ਬਾਹਰ ਨਿਕਲੋ, ਪਚਵੰਜਾ ਪਰਸੈਂਟ ਲਈ ਆਪਾਂ ਬਾਹਰ ਨਿਕਲੀਏ। ਪਰ ਤੁਸੀਂ ਲਗਾਤਾਰ ਤੁਸੀਂ ਇਸ ਚੀਜ਼ਾਂ ਨੂੰ ਇਗਨੋਰ ਕਰ ਰਹੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕੁਝ ਨਹੀਂ ਕਹਿ ਸਕਦੇ, ਜਿਹੜੀ ਭਰਤੀ ਆ ਰਹੀ ਹੈ ਪਚਵੰਜਾ ਪਰਸੈਂਟ ਲੱਗ ਤੇ ਆ ਰਹੀ ਹੈ ਜਾਂ ਬਿਨਾਂ ਪਚਵੰਜਾ ਪਰਸੈਂਟ ਤੋਂ ਆ ਰਹੀ ਹੈ। ਦੇਖੋ, ਵਾਰ-ਵਾਰ ਕਹਿਣ ਨਾਲ ਕੇਡਰ ਚਲੋ ਅੱਗੇ ਨਾਲੋਂ ਥੋੜਾ ਇੰਪਰੂਵ ਹੋਇਆ ਹੈ, ਪਰ ਬਹੁਤ ਵਧੀਆ ਗੱਲ ਹੈ ਤੁਸੀਂ ਪਹੁੰਚਦੇ ਹੋ, ਹਰ ਵਾਰ ਆਉਂਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਗੱਲ ਕਰੀਏ ਸਰਕਾਰ ਦੀ, ਸਰਕਾਰ ਲਗਾਤਾਰ ਆਪਾਂ ਨੂੰ ਲਾਰੇ ਲਾ ਰਹੀ ਏ। ਜੇਕਰ ਆਪਾਂ ਸਰਕਾਰ ਦੇ ਹਿੱਕ 'ਚ ਗੋਡਾ ਨਾ ਦਿੱਤਾ, ਉਦੋਂ ਤੱਕ ਇਹ ਸਰਕਾਰ ਆਪਾਂ ਨੂੰ ਲਾਰੇ ਲਾ ਕੇ ਰੱਖੇਗੀ। ਜਾਂਦੇ ਹਾਂ, ਮੀਟਿੰਗ ਕਰਕੇ ਆਉਂਦੇ ਹਾਂ, ਸਰਕਾਰ ਕਹਿੰਦੀ ਹੈ ਤੁਹਾਡਾ ਹੱਲ ਕਰ ਰਹੇ ਹਾਂ, ਪਰ ਇਹ ਸੁਣਨ ਨੂੰ ਲਗਭਗ ਦੋ ਸਾਲ ਹੋ ਗਏ ਸੁਣ ਰਹੇ ਹਾਂ। ਪਰ ਸਾਥੀਓ, ਸਰਕਾਰ ਚਾਹੁੰਦੀ ਨਹੀਂ ਵੀ ਇਹਨਾਂ ਨੂੰ ਮਾਸਟਰ ਕੇਡਰ ਦੀ ਭਰਤੀ ਦਿੱਤੀ ਜਾਵੇ। ਜੇ ਸਰਕਾਰ ਚਾਹੁੰਦੀ ਹੁੰਦੀ, ਹੁਣ ਨੂੰ ਮਾਸਟਰ ਕੇਡਰ ਦੀ ਭਰਤੀ ਆ ਜਾਂਦੀ, ਲੈਕਚਰਰ ਦੀ ਭਰਤੀ ਆ ਜਾਂਦੀ। ਤਿੰਨ ਸੌ ਤਰਤਾਲੀ ਜਿਹੜੀਆਂ ਪੋਸਟਾਂ ਇਹਨਾਂ ਰੱਦ ਕਰ ਦਿੱਤੀਆਂ, ਅੱਜ ਤੱਕ ਉਹਨਾਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਇਹ ਹੁਣ ਜਿਹੜਾ ਤਿੰਨ ਸੌ ਤਰਤਾਲੀ ਵਾਲਾ ਨੋਟੀਫਿਕੇਸ਼ਨ ਹੁਣ ਵੇਖੋ ਅੱਗੇ ਨਵਾਂ ਆ ਰਿਹਾ ਹੈ, ਜਿਹੜੇ ਉਮਰ ਹੱਦ ਲੰਘ ਚੁੱਕੇ ਹੈ, ਹੁਣ ਵੇਖੋ ਉਮਰ ਹੱਦ ਦਿੰਦੇ ਹੈ ਜਾਂ ਨਹੀਂ ਦਿੰਦੇ। ਤਾਂ ਸਾਥੀਓ, ਇਹ ਸਰਕਾਰ ਬਹੁਤ ਨਿਕੰਮੀ ਹੈ, ਇਹ ਜਾਣ ਬੁੱਝ ਕੇ ਡਿਲੇ ਕਰ ਰਹੀ ਹੈ। ਤਿੰਨ ਸੌ ਤਰਤਾਲੀ ਦੋ ਤਿੰਨ ਸਾਲ ਹੋ ਗਏ ਇਹਨਾਂ ਰੱਦ ਕੀਤੀ ਨੂੰ, ਸਾਲ ਦੋ ਸਾਲ ਹੋਰ ਲਿਜਾਣਗੇ। ਜੇ ਅਗਸਤ ਵਿੱਚ ਵੀ ਨੋਟੀਫਿਕੇਸ਼ਨ ਆਉਂਦਾ ਹੈ ਤਾਂ ਲਗਭਗ ਇਹ ਪੇਪਰ ਕਿਤੇ ਮਾਰਚ ਮੁਰਚ ਨੂੰ ਹੋਣ ਵਾਲਾ ਹੈ। ਇਹ ਤੁਹਾਡਾ ਭੁਲੇਖਾ ਹੈ ਵੀ ਸਰਕਾਰ ਤੁਹਾਡਾ ਹੁਣੇ ਪੇਪਰ ਲੈ ਲੇਗੀ, ਫਿਰ ਪੇਪਰ ਲਵੇਗੀ, ਫਿਰ ਤੁਹਾਡਾ ਇਹ ਤੁਹਾਨੂੰ ਐਲੀਜੀਬਲ ਕਰੇਗੀ, ਫਿਰ ਇਹ ਜਾਂ ਕਿਤੇ ਦਸੰਬਰ 'ਚ ਤੁਹਾਨੂੰ ਜੁਆਇਨਿੰਗ ਕਰਾਏਗੀ।
ਇਹ ਲੰਬਾ ਪ੍ਰੋਸੈਸ ਕਰਨ ਵਾਲੀ ਹੈ ਕਿ ਸਰਕਾਰ, ਤੁਸੀਂ ਘਰਾਂ ਚੋਂ ਬਾਹਰ ਨਿਕਲੋ, ਇਹ ਸਰਕਾਰ ਹਫਤੇ ਬਾਅਦ ਕਹੋ, ਪੰਦਰਾਂ ਦਿਨਾਂ ਬਾਅਦ ਕਹੋ ਪੇਪਰ ਲਵੇਗੀ। ਪੰਦਰਾਂ ਕਿਸੇ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ, ਨਾ ਕੋਈ ਨਵੀਆਂ ਪੋਸਟਾਂ ਆਈਆਂ। ਜੇ ਨਵੀਆਂ ਪੋਸਟਾਂ ਦੀ ਗੱਲ ਕਰਦੇ ਹਾਂ, ਇਕਤਾਲੀ ਕਾਰਡ ਤੋਂ ਬਾਅਦ ਇਹਨਾਂ ਨੇ ਕਿਹਾ ਵਾਧਾ ਅਸੀਂ ਕਰ ਨਹੀਂ ਸਕਦੇ, ਤੁਹਾਨੂੰ ਨਵੀਂ ਭਰਤੀ ਦਿਆਂਗੇ ਮਾਸਟਰ ਕੇਡਰ ਦੀ, ਪਰ ਅੱਜ ਤੱਕ ਕੋਈ ਭਰਤੀ ਨਹੀਂ ਦਿੱਤੀ ਜਾ ਰਹੀ। ਵਾਰ-ਵਾਰ ਲਾਰੇ ਲਾਏ ਜਾ ਰਹੇ ਹਨ ਵੀ ਤੁਹਾਨੂੰ ਵਧੀਆ ਭਰਤੀ ਦਿਆਂਗੇ, ਪਰ ਦੇਵਣਗੇ ਕਦੋਂ? ਜਦੋਂ ਉਮਰ ਨਿਕਲ ਗਈ। ਘੱਟੋ ਘੱਟ ਤਿੰਨ ਤਿੰਨ ਹਜ਼ਾਰ ਦਸੰਬਰ ਦੇ ਵਿੱਚ ਕਲੀਅਰ ਹੁੰਦਾ ਹੈ, ਉਮਰ ਹੱਦ ਲੰਘ ਜਾਂਦੀ ਹੈ, ਉਹ ਉਹਨਾਂ ਨੂੰ ਕੀ ਕੀ ਮੌਕਾ ਮਿਲੇਗਾ, ਇਹ ਕੁਝ ਨਹੀਂ ਕਿਹਾ ਜਾ ਸਕਦਾ। ਜੇਕਰ ਸਾਥੀਓ ਘਰੋਂ ਬਾਹਰ ਨਿਕਲੋਗੇ, ਤੁਹਾਨੂੰ ਇਹੀ ਸਰਕਾਰ ਕਹੇਗੀ ਆਹ ਤੁਹਾਡਾ ਨੋਟੀਫਿਕੇਸ਼ਨ ਹੈ, ਸਾਡੇ ਤੋਂ ਪਾਸੇ ਹੋ। ਤਾਂ ਮੈਂ ਤੁਹਾਨੂੰ ਫਿਰ ਅਪੀਲ ਕਰਦਾ, ਸਰਕਾਰ ਕੋਈ ਤੁਹਾਨੂੰ ਜ਼ਿਆਦਾ ਪੋਸਟਾਂ ਨਹੀਂ ਦੇਣ ਵਾਲੀ। ਜੇ ਤੁਸੀਂ ਘਰੋਂ ਬਾਹਰ ਨਿਕਲੋਗੇ, ਆਉਣ ਵਾਲੇ ਸਮੇਂ 'ਚ ਆਪਾਂ ਆਪਦਾ ਕਾਫਲਾ ਤਿਆਰ ਕਰੀਏ, ਇੰਨਾ ਕੁ ਕਾਫਲਾ ਹੋਵੇ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਪਤਾ ਲੱਗੇ ਜਿਮਣੀ ਚੋਣਾਂ ਆ ਰਹੀਆਂ। ਜੇ ਜਿਮਣੀ ਚੋਣਾਂ ਦੇ ਵਿੱਚ ਇਹਨਾਂ ਦਾ ਜਲੂਸ ਨਾ ਕੱਢਿਆ ਤਾਂ ਸਰਕਾਰ ਫਿਰ ਵੀ ਆਪਾਂ ਨੂੰ ਕੁਝ ਨਹੀਂ ਦੇਣ ਵਾਲੀ। ਤੁਸੀਂ ਦੇਖਿਆ ਜਲੰਧਰ ਦੇ ਵਿੱਚ ਜਿਮਣੀ ਚੋਣ ਸੀ, ਕਿੰਨਾ ਧੱਕੇ ਨਾਲ ਜਿੱਤਿਆ, ਕਿਸੇ ਨੂੰ ਕੱਪੜੇ ਦੇ ਕੇ, ਕਿਸੇ ਨੂੰ ਰਾਸ਼ਨ ਦੇ ਕੇ। ਇਹੀ ਕਹਿੰਦੇ ਹੁੰਦੇ ਸੀ ਅਸੀਂ ਸੁੱਕਾ ਜਿੱਤਾਂਗੇ, ਅਸੀਂ ਕਿਸੇ ਕੋਲੋਂ ਕੁਝ ਨਹੀਂ ਲਵਾਂਗੇ, ਕਿਸ ਕੁਝ ਨਹੀਂ ਦਿਆਂਗੇ। ਤਾਂ ਵੇਖੋ ਕਿਵੇਂ ਪੰਦਰਾਂ ਹਜ਼ਾਰ ਵੋਟ ਤੋਂ ਲੈ ਤੇ ਪਚਵੰਜਾ ਹਜ਼ਾਰ ਤੇ ਪਹੁੰਚੇ। ਕਾਰਨ ਕਿਉਂਕਿ ਘਰਾਂ ਦੇ ਵਿੱਚ ਬਾਨਵੇਂ ਐਮਐਲਏ ਜਾ ਕੇ ਬੈਠ ਗਏ ਸੀ। ਘਰਾਂ ਦੇ ਵਿੱਚ ਚਾਰ ਚਾਰ ਪਿੰਡ ਆਉਂਦੇ ਆ, ਡੇਢ ਸੌ ਪਿੰਡ ਹੁੰਦਾ ਇੱਕ ਬਲਾਕ ਦੇ ਵਿੱਚ, ਚਾਰ ਚਾਰ ਪਿੰਡ ਆਏ ਆ ਇੱਕ ਐਮਐਲਏ ਨੂੰ, ਉਹਨਾਂ ਨੇ ਕਵਰ ਕੀਤਾ ਵੀ ਇਸ ਤਰ੍ਹਾਂ ਇੱਥੇ ਆਪਾਂ ਰਾਸ਼ਨ ਦੇਣਾ, ਇੱਥੇ ਗਰੀਬ ਹੈਗਾ, ਇੱਥੇ ਆਹ ਕੁਛ ਹੈਗਾ। ਤਾਂ ਸਾਥੀਓ ਸਰਕਾਰ ਤੁਹਾਡੇ ਹੱਥ ਆਉਣ ਵਾਲੀ ਨਹੀਂ। ਮੈਂ ਤੁਹਾਨੂੰ ਅਪੀਲ ਕਰਦਾ, ਸਰਕਾਰ ਬਹੁਤ ਨਿਕੰਮੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮਾਸਟਰ ਕੇਡਰ ਦੀ ਭਰਤੀ, ਲੈਕਚਰਰ ਦੀ ਭਰਤੀ ਪਚਵੰਜਾ ਪਰਸੈਂਟ ਜੇਕਰ ਆਪਾਂ ਹੱਲ ਕਰਾਉਣਾ ਹੈ, ਅਗਲੀ ਵਾਰੀ ਆਪਾਂ ਇਸ ਤੋਂ ਜ਼ਿਆਦਾ ਕਾਫਲਾ ਲੈ ਕੇ ਆਈਏ, ਕਿਉਂਕਿ ਸਰਕਾਰ ਦੇ ਜਦੋਂ ਤੱਕ ਆਪਾਂ ਇੱਕ ਚ ਗੋਡਾ ਨਾ ਦਿੱਤਾ ਉਦੋਂ ਤੱਕ ਸਰਕਾਰ ਕੁਝ ਨਹੀਂ ਦੇਣ ਵਾਲੀ। ਤਾਂ ਸਾਥੀਓ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਪਹੁੰਚਿਓ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਆਹ ਨਛੱਤਰ ਸਰ, ਇਹ ਨਛੱਤਰ ਸਰ ਨੇ ਪੰਜਾਬ ਕਲਾਸ ਤੋਂ ਆਏ ਹੈ, ਇਹ ਆਪਣੇ ਕਿਉਂਕਿ ਇਹ ਅਕੈਡਮੀ ਚਲਾਉਂਦੇ ਆ, ਇਹਨਾਂ ਕੋਲ ਮੈਂ ਇੱਕ ਦੋ ਵਾਰੀ ਗਿਆ ਸੀ, ਇਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡਾ ਪੂਰਾ ਸਹਿਯੋਗ ਕਰਾਂਗੇ। ਤਾਂ ਇਹ ਨਛੱਤਰ ਸਰ ਨੇ ਪੰਜਾਬ ਕਲਾਸ ਤੋਂ ਐਸ ਐਸ ਟੀ ਦੀ ਤਿਆਰੀ ਕਰਾਉਂਦੇ ਆ ਲੈਕਚਰਰ ਦੀ। ਤਾਂ ਨਛੱਤਰ ਸਰ।
ਹਾਂਜੀ, ਮੇਰੇ ਪਿਆਰੇ ਵਿਦਿਆਰਥੀ ਜਾਂ ਮੇਰੇ ਪਿਆਰੇ ਮਿੱਤਰ, ਜਿਹੜੇ ਵੀ ਦੋਸਤ ਮੇਰੇ ਜੁੜੇ, ਤਾਂ ਜਿਵੇਂ ਜਸਵੰਤ ਤੇ ਬਾਈ ਜੀ ਇੱਕ ਗੱਲ ਕਰਦੇ ਆ ਕਿ ਲੜਾਈ ਤੋਂ ਬਿਨਾਂ ਕਦੇ ਵੀ ਕੋਈ ਸੰਘਰਸ਼ ਨਹੀਂ ਜਿੱਤਿਆ ਜਾਂਦਾ।
ਤੇ ਸਰਕਾਰਾਂ ਦਾ ਐਟੀਟਿਊਡ ਹਮੇਸ਼ਾ ਹੀ ਲੜ ਕੇ ਹੀ ਬਦਲਿਆ ਜਾ ਸਕਦਾ ਹੈ। ਜਿਵੇਂ ਆਪਾਂ ਇੱਕ ਗੱਲ ਕਰਦੇ ਆ ਮੋਦੀ ਦੀ, ਕਿ ਮੋਦੀ ਉਹ ਇਹ ਗੱਲ ਕਹਿੰਦਾ ਸੀ ਕਸ਼ਮੀਰ ਮਸਲੇ ਤੇ ਕਿ ਮੈਂ ਇੱਕ ਇੰਚ ਨਹੀਂ ਪਿੱਛੇ ਹੋਣਾ। ਉਹ ਮੋਦੀ ਨੋਟਬੰਦੀ ਤੇ ਕਹਿੰਦਾ ਸੀ ਮੈਂ ਇੱਕ ਇੰਚ ਨਹੀਂ ਪਿੱਛੇ ਹੋਣਾ। ਤੇ ਜਦੋਂ ਕਿਸਾਨਾਂ ਨੇ ਦਿੱਲੀ ਜਾ ਕੇ ਬੈਠੇ ਸੀ ਨਾ, ਤਾਂ ਇੱਕ ਬਿਆਨ ਨਾ ਅਮਰ ਸ਼ਾਹ ਅਮਿਤ ਸ਼ਾਹ ਦਾ ਆਇਆ, ਨਾ ਮੋਦੀ ਦਾ ਆਇਆ, ਫਿਰ ਇੱਕ ਇੰਚ ਪਿੱਛੇ ਹਟਣਾ ਪਿਆ ਨਾ। ਤਾਂ ਜਦੋਂ ਵੀ ਕੋਈ ਵੀ ਲੜਾਈ ਜਿੱਤਣੀ ਆ, ਤਾਂ ਲੜਾਈ ਜਦੋਂ ਆਪਾਂ ਕਲੈਕਟਿਵ ਹੋ ਕੇ ਜਾਂ ਇਕੱਠੇ ਸਾਂਝੇ ਤਰੀਕੇ ਨਾਲ ਵੱਡੇ ਸਮੂਹਿਕ ਤੌਰ ਤੇ ਲੜਦੇ ਆ, ਤਾਂ ਉਦੋਂ ਹੀ ਜਿੱਤੀ ਜਾਂਦੀ ਆ। ਤਾਂ ਲੜਾਈ ਦੇ ਵਿੱਚ ਹਮੇਸ਼ਾ ਆਪਾਂ ਨੂੰ ਇਕੱਠੇ ਹੋਣਾ ਪਊਗਾ, ਕਿਉਂਕਿ ਮੈਂ ਦੋ ਤਿੰਨ ਚੀਜ਼ਾਂ ਦੱਸੂਗਾ ਕਿ ਲੜਾਈ ਦੇ ਨਾਲ ਜਦੋਂ ਆਪਾਂ ਇਕੱਠੇ ਹੋ ਕੇ ਲੜਾਈ ਲੜਦੇ ਆ ਤਾਂ ਇੱਕ ਹਵਾ ਕਿਵੇਂ ਚੇਂਜ ਹੁੰਦੀ ਹੈ। ਕਿਉਂਕਿ ਜਦੋਂ ਅਸੀਂ ਦਿੱਲੀ ਦੇ ਵਿੱਚ ਕਿਸਾਨੀ ਮੋਰਚੇ ਦੀ ਗੱਲ ਕਰਦੇ ਆ, ਤਾਂ ਉਸ ਸਮੇਂ ਪੰਜਾਬ ਦੇ ਜਿੰਨੇ ਵੀ ਸਿੰਗਰ ਸੀ, ਜਾਂ ਜਿਵੇਂ ਆਪਾਂ ਬੀਬੀ ਹਰਸਿਮਰਤ ਕੌਰ ਨੇ ਵੀ ਅਸਤੀਫਾ ਦਿੱਤਾ, ਤਾਂ ਇਹ ਕੋਈ ਆਪਣੇ ਸਕੇ ਨਹੀਂ ਸੀ। ਸਕੇ ਇਸ ਕਰਕੇ ਬਣੇ, ਜਦੋਂ ਲੋਕਾਂ ਦਾ ਓਪੀਨੀਅਨ ਉਸ ਮੋਰਚੇ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਆਇਆ, ਤਾਂ ਇਹਨਾਂ ਨੂੰ ਪਤਾ ਸੀ ਕਿ ਜੇ ਅੱਜ ਅਸੀਂ ਕਿਸਾਨੀ ਦੇ ਨਾਲ ਨਾ ਬੈਠੇ, ਸਾਨੂੰ ਪਿੰਡਾਂ ਵਿੱਚੋਂ ਛਿੱਤਰ ਪੈਣਗੇ। ਤਾਂ ਇਸੇ ਤਰ੍ਹਾਂ ਜਿਵੇਂ ਆਪਣਾ ਇਹ ਬੇਰੁਜ਼ਗਾਰ ਸਾਂਝਾ ਮੋਰਚਾ ਹੈ, ਚਲੋ ਬਾਕੀ ਮੋਰਚਿਆਂ ਬਾਰੇ, ਬਾਕੀ ਜਿਹੜੇ ਫਰੰਟ ਨੇ ਉਹਨਾਂ ਨਾਲ ਚਲੋ ਮੈਨੂੰ ਬਹੁਤੀ ਸਮਝ ਨਹੀਂ ਉਹਨਾਂ ਬਾਰੇ। ਤਾਂ ਜੇ ਮੈਂ ਆਪਣੀ ਗੱਲ ਕਰੀਏ, ਆਪਣਾ ਜਿਹੜਾ ਬੀਏ ਟੈਟ ਪਾਸ ਆ, ਘੱਟੋ ਘੱਟ ਜੇ ਰਲਾ ਕੇ ਜੇ ਆਪਾਂ ਬਣਾਈਏ, ਆਪਾਂ ਚਾਲੀ ਕੁ ਹਜ਼ਾਰ ਦੇ ਨੇੜੇ ਤੇੜੇ ਬਣਦੇ ਆ। ਤੇ ਚਾਲੀ ਹਜ਼ਾਰ ਤੋਂ ਅੱਧੇ ਪੱਚੀ ਹਜ਼ਾਰ ਬੰਦਾ ਵੀ ਇੱਕ ਦਿਨ ਸੜਕਾਂ ਤੇ ਆ ਗਿਆ ਨਾ, ਤਾਂ ਸ਼ਾਮ ਨੂੰ ਨੋਟੀਫਿਕੇਸ਼ਨ ਲੈ ਕੇ ਨਿਕਲਾਂਗੇ ਆਪਾਂ। ਤਾਂ ਇਸ ਕਰਕੇ ਇੱਕ ਘਰਾਂ ਤੋਂ ਵਿੱਚੋਂ ਆਪਾਂ ਨੂੰ ਬਾਹਰ ਨਿਕਲਣਾ ਪੈਣਾ। ਜੇ ਘਰਾਂ ਦੇ ਵਿੱਚ ਬੈਠੇ ਰਹੇ, ਕਿਉਂਕਿ ਇੱਕ ਤਾਂ ਐਕਸਕਿਊਜ਼ ਆਪਣਾ ਇਹ ਰਹਿੰਦਾ ਹੈ ਕਿ ਤਿਆਰੀ ਪਰੋਂ। ਹੁਣ ਤੁਸੀਂ ਆਪ ਸਿਆਣੇ ਬਿਆਨੇ ਜੋ, ਇੱਕ ਦਿਨ ਦੇ ਵਿੱਚ ਇੱਕ ਕਾਪੀ ਨੋਟ ਕਰਕੇ ਵੇਖ ਲਓ, ਇੱਕ ਦਿਨ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਪਰ, ਰਿਸ਼ਤੇਦਾਰਾਂ ਦੇ ਉੱਤੇ, ਬੇਲੀ ਸੱਜਣਾ ਦੇ ਉੱਤੇ ਜਾਂ ਸੜਕ ਤੇ ਘੁੰਮਣ ਵਿੱਚ ਕਿੰਨਾ ਸਮਾਂ ਖਰਾਬ ਕਰਦੇ ਆ। ਜੇ ਉਹ ਸਮਾਂ ਆਪਾਂ ਰੋਜ਼ ਦਾ ਬਚਾਈਏ ਤੇ ਆਪਾਂ ਮਹੀਨੇ 'ਚ ਇੱਕ ਦਿਨ ਧਰਨੇ ਲਈ ਦੇ ਵੀ ਦਈਏ ਤਾਂ ਕਿੱਡੀ ਕੁ ਵੱਡੀ ਚੀਜ਼ ਆ, ਤਾਂ ਉਹ ਤਾਂ ਬਥੇਰੇ ਦਿਨ ਬਣ ਜਾਣਗੇ ਨਾ। ਤਾਂ ਉਹ ਸਮਾਂ ਕਦੇ ਨਹੀਂ ਆਪਾਂ ਗੁਣਿਆ ਜਿਹੜਾ ਆਪਾਂ ਰੀਲਾਂ ਚੈੱਕ ਕਰਨ ਦੇ ਉੱਤੇ, ਜਿੱਥੇ ਪੂਰਾ ਪੰਜਾਬ ਨੱਚ ਰਿਹਾ ਅੱਜ ਦੇ ਸਮੇਂ 'ਚ ਮਾੜੀ ਚੀਜ਼ ਆ, ਜਿਹਦੇ ਉੱਤੇ ਆਪਾਂ ਫੇਸਬੁੱਕ ਦੇ ਉੱਪਰ ਸਾਰਾ ਦਿਨ ਰੀਲਾਂ ਚੈੱਕ ਕਰਨ ਤੇ ਆਪਦਾ ਸਮਾਂ ਗੁਜ਼ਾਰਦੇ ਆ। ਤਾਂ ਇੰਨਾ ਸਮਾਂ ਆਪਾਂ ਇਕੱਠੇ ਹੋ ਕੇ ਇੱਥੇ ਆਈਏ, ਇੱਥੇ ਲੜੀਏ, ਇਹਦੇ ਤੇ ਪ੍ਰੈਸ਼ਰ ਪਾਈਏ, ਤਾਂ ਆਪਾਂ ਜਿਹੜੀਆਂ ਪੋਸਟਾਂ ਪਹਿਲੇ ਦਿਨ ਦੇ ਵਿੱਚ ਲਿਆ ਸਕਦੇ ਆ। ਤਾਂ ਬਿਨਾਂ ਇਕੱਠਿਆਂ ਹੋਇਆਂ, ਬਿਨਾਂ ਲੜਿਆਂ ਪੋਸਟਾਂ ਜਿਹੜੀਆਂ ਇਹਨਾਂ ਨੇ ਨਹੀਂ ਦੇਣੀਆਂ। ਪ੍ਰੈਸ਼ਰ ਕਦੇ ਵੀ ਪ੍ਰੈਸ਼ਰ ਬਿਲਡ ਕੀਤੇ ਬਿਨਾਂ ਸਰਕਾਰਾਂ ਨਾ ਮੰਨੀਆਂ, ਨਾ ਇਹਨਾਂ ਨੇ ਮੰਨਣਾ। ਕਿਉਂਕਿ ਇੱਕ ਚੀਜ਼ ਆਪਾਂ ਵੇਖੀਏ, ਜਿਹੜੀ ਇਹ ਸਰਕਾਰ ਸੀ ਜਿਹੜੀ ਕਹਿੰਦੀ ਸੀ ਅਸੀਂ ਅਧਿਆਪਕਾਂ ਦੇ ਹੱਕ ਦੇ ਵਿੱਚ ਆ, ਅਸੀਂ ਐਜੂਕੇਸ਼ਨ ਲਈ ਕੰਮ ਕਰਾਂਗੇ, ਅਸੀਂ ਬਾਹਰ ਤੋਂ ਬੰਦੇ ਟ੍ਰੇਨਡ ਕਰਕੇ ਲਿਆਵਾਂਗੇ, ਸਾਡਾ ਸਕੂਲਾਂ ਦਾ ਮਾਡਲ ਜਿਹੜਾ ਅਮਰੀਕਾ ਕੈਨੇਡਾ ਤੋਂ ਵੀ ਉੱਪਰ ਹੋਊਗਾ। ਤਾਂ ਇਹ ਸਰਕਾਰਾਂ ਤਾਂ ਚਲੋ ਮੈਂ ਇੱਕ ਗੱਲ ਕਲੀਅਰ ਕੱਟ ਕਹਿਣਾ ਕਿ ਮੈਂ ਅਕਾਲੀ ਦਲ, ਕਾਂਗਰਸ, ਬੀਜੇਪੀ ਜਿੰਨੀਆਂ ਵੀ ਇਹ ਰੂਲਿੰਗ ਪਾਰਟੀਆਂ ਨੇ, ਨਾ ਅੱਜ ਤੱਕ ਲੋਕਾਂ ਦੀਆਂ ਸਕੀਆਂ ਹੋਈਆਂ, ਨਾ ਇਹਨਾਂ ਤੋਂ ਅਸੀਂ ਉਮੀਦ ਕਰ ਸਕੇ ਸਕੇ ਹੋਣ ਦੀ। ਪਰ ਉਹ ਸਰਕਾਰਾਂ ਤਾਂ ਪੰਜ ਸਾਲ ਦੇ ਵਿੱਚ ਤਿੰਨ ਤਿੰਨ ਪੋਸਟਾਂ ਦਿੰਦੀਆਂ ਰਹੀਆਂ, ਇਹਨਾਂ ਕੋਲ ਤਿੰਨ ਸਾਲਾਂ ਦੇ ਵਿੱਚ ਇੱਕ ਪੋਸਟ ਨਹੀਂ ਦਿੱਤੀ ਗਈ। ਜਿਹੜਾ ਕਹਿੰਦਾ ਸੀ ਕਿ ਅਸੀਂ ਐਜੂਕੇਸ਼ਨ ਸਾਡਾ ਮੇਨ ਏਜੰਡਾ ਹੈ, ਜਿਹੜਾ ਕਹਿੰਦਾ ਸੀ ਹੈਲਥ ਸਾਡਾ ਮੇਨ ਏਜੰਡਾ ਹੈ, ਤੇ ਆਪਦੇ ਆਪਰੇਸ਼ਨ ਤੁਹਾਡੇ ਤੁਹਾਡਾ ਜਵਾਕ ਦਾ ਤੁਹਾਡਾ ਸਰਕਾਰੀ ਪ੍ਰਾਈਵੇਟ ਹਸਪੀਟਲ 'ਚ ਹੋ ਰਿਹਾ ਹੈ, ਸਾਨੂੰ ਕਿਹੜੇ ਹਸਪੀਟਲ ਦਾ ਮਾਡਲ ਤੁਸੀਂ ਦੇਣਾ ਚਾਹੁੰਦੇ ਹੋ? ਜਾਂ ਚੱਕ ਕੇ ਲੈ ਜਾਓ ਨਾ ਤੁਸੀਂ ਚੰਡੀਗੜ੍ਹ ਦਿੱਲੀ ਵਾਲੇ ਮਾਡਲ 'ਚ ਹੀ ਲੈ ਜਾਓ ਤੁਸੀਂ।
ਤਾਂ ਇਹ ਸਿਰਫ ਤੇ ਸਿਰਫ ਆਪਾਂ ਨੂੰ ਲਾਰੇ ਆ। ਪਰ ਇੱਕ ਗੱਲ ਹਮੇਸ਼ਾ ਧਿਆਨ ਵਿੱਚ ਰੱਖਣੀ ਆਪਾਂ ਆਪਾਂ ਜਿਹੜੀ ਗੱਲ ਆਪਣੇ ਖਿਆਲ 'ਚ ਰਹਿਣੀ ਆ ਕਿ ਇਹ ਲਾਰਿਆਂ ਦੇ ਨਾਲ ਜਦੋਂ ਲੋਕ ਓਪੀਨੀਅਨ ਖੜਾ ਹੁੰਦਾ ਹੈ, ਸਰਕਾਰਾਂ ਬਦਲਦੀਆਂ ਨੇ। ਜਦੋਂ ਬਥੇਰੇ ਜਦੋਂ ਮਿੱਤਰ ਸੱਜਣ ਬੈਠਦੇ ਆ, ਇੱਕ ਸਵਾਲ ਹਮੇਸ਼ਾ ਨਿਕਲ ਕੇ ਆਉਂਦਾ ਹੈ ਕਿ ਸਰਕਾਰ ਚੰਗੀ ਕਿਹੜੀ ਹੁੰਦੀ, ਕਿਹੜੀ ਸਰਕਾਰ ਚੰਗੀ ਰਹੂਗੀ? ਤਾਂ ਮੈਂ ਹਮੇਸ਼ਾ ਕਿ ਕਹਿੰਦਾ, ਕਦੇ ਵੀ ਕੋਈ ਵਿਅਕਤੀ ਤੇ ਸਰਕਾਰ ਚੰਗੀ ਨਹੀਂ ਹੁੰਦੀ। ਚੰਗੇ ਲੋਕਾਂ ਦੀ ਪੋਲਿਟਿਕਸ ਹੁੰਦੀ ਆ, ਰਾਜਨੀਤੀ ਹੁੰਦੀ ਆ। ਰਾਜਨੀਤੀ, ਜਿਵੇਂ ਬਾਈ ਨੇ ਵੀ ਕਿਹਾ ਸੀ ਕਿ ਇਹ ਇਹਨੂੰ ਆਪਾਂ ਰਾਜਨੀਤੀ ਨਾਲ ਸ਼ਾਮਲ ਨਾ ਕਰੀਏ। ਜਿਵੇਂ ਅਰਿਸਟੋਟਲ ਨੇ ਕਿਹਾ, ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਗੈਰ ਰਾਜਨੀਤਿਕ ਨਹੀਂ ਹੁੰਦੀ। ਜੇ ਤੁਸੀਂ ਰਾਜਨੀਤੀ ਪਿੱਛੇ ਭੱਜੋਗੇ ਨਾ, ਤਾਂ ਰਾਜਨੀਤੀ ਪਿੱਛੋਂ ਆ ਕੇ ਤੁਹਾਨੂੰ ਫੜ ਲੂਗੀ। ਜਦੋਂ ਅਸੀਂ ਆਪਦੀ ਮਾਂ ਦੇ ਪੇਟ ਦੇ ਵਿੱਚ ਸੀ, ਸਾਨੂੰ ਬਚਾਉਣ ਵਾਸਤੇ ਸਾਡੀ ਮਾਂ ਨੂੰ ਟੀਕਾ ਲੱਗਾ ਸੀ ਨਾ, ਰਾਜਨੀਤੀ ਨਾਲ ਅਸੀਂ ਉਦੋਂ ਜੁੜ ਗਏ ਸੀ। ਜਦੋਂ ਆ ਸੜਕ ਦੇ ਵਿੱਚ ਅਸੀਂ ਘਰ ਤੋਂ ਇੱਥੇ ਪਹੁੰਚ ਰਹੇ ਸੀ, ਰਾਜਨੀਤੀ ਉਦੋਂ ਜੁੜ ਗਈ ਸੀ। ਜਦੋਂ ਸਾਨੂੰ ਇੰਟਰਨੈਟ ਜਿਹੜਾ ਮਹਿੰਗਾ ਸਸਤਾ ਕੀਤਾ ਗਿਆ, ਰਾਜਨੀਤੀ ਸਾਨੂੰ ਉਦੋਂ ਜੁੜ ਗਈ ਸੀ। ਜਦੋਂ ਟਿਕਟੌਕ ਨੂੰ ਪਾਬੰਦ ਕੀਤਾ ਗਿਆ, ਰਾਜਨੀਤੀ ਉਦੋਂ ਜੁੜ ਗਈ ਸੀ। ਤਾਂ ਸਾਡੀਆਂ ਪੋਸਟਾਂ ਵੀ ਰਾਜਨੀਤੀ ਨੇ ਤੈਅ ਕਰਨੀਆਂ, ਸਾਡਾ ਸਿਲੇਬਸ ਵੀ ਰਾਜਨੀਤੀ ਨੇ ਤੈਅ ਕਰਨਾ, ਫਿਰ ਵਿਦਿਆਰਥੀ ਰਾਜਨੀਤੀ ਨੂੰ ਕਿਉਂ ਨਹੀਂ ਤੈਅ ਕਰ ਸਕਦੇ? ਤਾਂ ਮੇਰਾ ਕਹਿਣਾ ਇਹ ਆ ਇਹਦੇ ਵਿੱਚ, ਜਾਂ ਮੇਰੀ ਇੱਕ ਗੱਲ ਕਰਨ ਦਾ ਵਿਜ਼ਨ ਇਹ ਆ ਕਿ ਰਾਜਨੀਤੀ ਦੇ ਵਿੱਚ ਨਾ ਭਗਵੰਤ ਮਾਨ ਚੰਗਾ ਹੈ, ਨਾ ਬਾਦਲ ਕੇ ਚੰਗੇ ਨੇ, ਨਾ ਕੈਪਟਨ ਹਰੀ ਚੰਗੇ ਨੇ। ਫਿਰ ਚੰਗਾ ਕੀ ਆ? ਚੰਗਾ ਲੋਕ ਓਪੀਨੀਅਨ, ਲੋਕਾਂ ਦੀ ਪੋਲਿਟਿਕਸ, ਲੋਕਾਂ ਦਾ ਪ੍ਰੈਸ਼ਰ। ਜਦੋਂ ਲੋਕ ਪ੍ਰੈਸ਼ਰ ਬਿਲਡ ਕਰ ਦੇਣਗੇ ਨਾ, ਇਹ ਆਪੇ ਸਿੱਧੇ ਹੋ ਜਾਣਗੇ। ਆਪਾਂ ਇੱਕ ਦਿਨ ਵਾਸਤੇ ਮੰਨ ਕੇ ਚੱਲੋ, ਜੇ ਆਪਣਾ ਪੱਚੀ, ਚਾਲੀ, ਪੰਜਾਹ ਹਜ਼ਾਰ ਦਾ ਕੇਡਰ ਆ, ਇੱਕ ਦਿਨ ਵਾਸਤੇ ਪੱਚੀ ਹਜ਼ਾਰ ਬੰਦਾ ਆ ਜਾਵੇ, ਉਸੇ ਸ਼ਾਮ ਨੂੰ ਨੋਟੀਫਿਕੇਸ਼ਨ ਲੈ ਕੇ ਘਰੇ ਜਾਵਾਂਗੇ। ਜੇ ਆਪਾਂ ਇਸੇ ਤਰ੍ਹਾਂ ਘੱਟ ਗਿਣਤੀ ਦੇ ਆਉਂਦੇ ਵਿੱਚ ਰਹੇ, ਤਾਂ ਉਸ ਤਰੀਕੇ ਨਾਲ ਆਪਣਾ ਪ੍ਰੈਸ਼ਰ ਬਿਲਡ ਹੀ ਨਹੀਂ ਹੋਣਾ। ਤੇ ਹੁਣ ਜੇ ਆਪਣੀ ਗੱਲ ਰਹੀ ਹੋਵੇ, ਵਾਰ-ਵਾਰ ਦੋ ਤਿੰਨ ਰਿਪੀਟਡ ਚੀਜ਼ਾਂ ਆਉਂਦੀਆਂ ਨੇ, ਪਹਿਲਾਂ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਟਾਈਮ ਨਹੀਂ, ਤਾਂ ਜਦੋਂ ਪੇਪਰ ਹੁੰਦਾ ਜਿਹੜੇ ਦਿਨ, ਉਸ ਦਿਨ ਸਾਰਾ ਕੇਡਰ ਪਹੁੰਚਦਾ ਕਿ ਨਹੀਂ ਪਹੁੰਚਦਾ? ਸਮਾਂ ਨਿਕਲਦਾ ਕਿ ਨਹੀਂ ਨਿਕਲਦਾ? ਦੂਜੀ ਚੀਜ਼ ਆ, ਸਾਡੇ ਕੋਲ ਪੜ੍ਹਨ ਦਾ ਸਮਾਂ ਨਹੀਂ, ਕਿਉਂਕਿ ਪੜ੍ਹਨ ਦਾ ਸਾਡੀ ਟਾਈਮ ਵੇਸਟ ਹੁੰਦਾ ਹੈ। ਜੇ ਮਹੀਨੇ ਦੇ ਵਿੱਚ ਇੱਕ ਦਿਨ ਧਰਨੇ ਤੇ ਜਾਣ ਨਾਲ ਟਾਈਮ ਵੇਸਟ ਹੁੰਦਾ ਹੈ, ਤਾਂ ਮਹੀਨੇ ਦੇ ਵਿੱਚ ਜਿਹੜੇ ਵਿਆਹ ਨੇ, ਸਾਡੇ ਘਰੇ ਜਿਹੜੇ ਰਿਸ਼ਤੇਦਾਰ ਆਉਂਦੇ, ਉਹਨਾਂ ਨੂੰ ਟਾਈਮ ਦਿੰਦੇ ਆ, ਅਸੀਂ ਫੇਸਬੁੱਕ ਤੇ ਟਾਈਮ ਦਿੰਦੇ ਆ, ਅਸੀਂ ਇੰਸਟਾਗ੍ਰਾਮ ਤੇ ਟਾਈਮ ਦਿੰਦੇ ਆ, ਅਸੀਂ ਫਿਲਮਾਂ ਵੇਖਣ ਜਾਣ ਤੇ ਟਾਈਮ ਦਿੰਦੇ ਆ, ਤੇ ਉਹ ਟਾਈਮ ਨਹੀਂਗਾ। ਉਹ ਟਾਈਮ ਫਿਰ ਘੁੰਮ ਘੁਮਾ ਕੇ ਉਹ ਸਾਰਾ ਪੈਸਾ ਇਹਨਾਂ ਸਰਕਾਰਾਂ ਤੇ ਇੱਕ ਕੈਪੀਟਲਿਜ਼ਮ ਦੇ ਜੇਬਾਂ ਦੇ ਵਿੱਚ ਜਾਣਾ ਹੈ। ਤਾਂ ਇਸ ਕਰਕੇ ਅਸੀਂ ਜਿੰਨੇ ਵੀ ਇੱਥੇ ਮੇਰੇ ਸਾਥੀ ਜੁੜੇ ਆ, ਤਾਂ ਆਪਾਂ ਇਹ ਚੀਜ਼ ਦੇ ਉੱਤੇ ਸੰਘਰਸ਼ ਨੂੰ ਤਗੜਾ ਕਰੀਏ, ਵੱਡੇ ਪੱਧਰ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰੀਏ ਕਰੀਏ ਆਪਣੇ ਜਿਹੜੇ ਐਕਸਕਿਊਜ਼ ਨੇ, ਜਿਹੜੇ ਵਾਰ-ਵਾਰ ਇੱਕ ਰਿਪੀਟਡ ਐਕਸਕਿਊਜ਼ ਲੈ ਕੇ ਆਉਣੇ ਆ ਕਿ ਸਾਨੂੰ ਘਰੋਂ ਨਿਕਲਣਾ ਮੁਸ਼ਕਲ ਆ, ਸਾਨੂੰ ਕੰਮ ਆ, ਕਿਉਂਕਿ ਵੇਖੋ ਸਾਰਿਆਂ ਨੂੰ ਹੀ ਮੁਸ਼ਕਲਾਂ ਨੇ, ਠੀਕ ਆ, ਕੰਮ ਤਾਂ ਸਾਰਿਆਂ ਨੂੰ ਹੀ ਹੈਗੇ ਆ। ਜੇ ਇੱਥੇ ਜਿੰਨੀ ਵੀ ਲੀਡਰਸ਼ਿਪ ਆਈ ਆ, ਕਿ ਉਹਨਾਂ ਦੇ ਘਰਾਂ ਦੇ ਵਿੱਚ ਬੱਚੇ ਨਹੀਂ ਗਏ, ਉਹਨਾਂ ਦੇ ਪਰਿਵਾਰ ਨਹੀਂ ਗਏ, ਉਹਨਾਂ ਨੂੰ ਕੰਮ ਨਹੀਂ ਗਏ? ਤਾਂ ਕੰਮ ਸਾਰਿਆਂ ਨੂੰ ਆ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਛੱਡਦੇ ਹੋਏ ਇਕੱਠੇ ਹੋ ਕੇ ਲੜੀਏ। ਆਪਾਂ ਪਿਛਲੇ ਚਾਰ ਸਾਲਾਂ ਦੇ ਵਿੱਚ ਉਹ ਸਰਕਾਰ ਜਿਹੜੀ, ਕਹਿਣ ਦਾ ਮਤਲਬ ਜਿਹਦੀ ਧੌਣ ਦੇ ਵਿੱਚ ਕਿੱਲਾ ਸੀ, ਠੀਕ ਆ, ਉਹ ਸਰਕਾਰ ਜਿਹੜੀ ਇੱਕ ਗੱਲ ਤੇ ਵੀ ਨਹੀਂ ਮੰਨਦੀ ਸੀ ਕਿ ਮੈਂ ਇੱਕ ਇੰਚ ਨਹੀਂ ਪਿੱਛੇ ਹੋਣਾ, ਆਪਾਂ ਉਹਨਾਂ ਨੂੰ ਪਿੱਛੇ ਕਰਕੇ ਆਏ ਆ। ਇਹ ਇਤਿਹਾਸ ਰਿਹਾ ਪੰਜਾਬ ਦਾ, ਜਿਹੜਾ ਕਹਿੰਦਾ ਸੀ ਨਾ ਮੈਂ ਇੱਕ ਇੰਚ ਨਹੀਂ ਪਿੱਛੇ ਹੋਣਾ, ਤਾਂ ਉਹ ਕਿੰਨੇ ਇੰਚ ਪਿੱਛੇ ਹੋਇਆ। ਫਿਰ ਉਹਨੂੰ ਆਉਣਾ ਪਿਆ ਨਾ ਗੁਰੂ ਨਾਨਕ ਦੇ ਜਨਮ ਦਿਨ ਦੇ ਉੱਤੇ ਬਿੱਲ ਵਾਪਸ ਕਰਨ ਵਾਸਤੇ। ਤਾਂ ਇਸੇ ਤਰ੍ਹਾਂ ਜੇ ਆਪਾਂ ਇਕੱਠੇ ਹੋਵਾਂਗੇ ਨਾ, ਤਾਂ ਇਹ ਭਗਵੰਤ ਮਾਨ ਵੀ ਪੰਜ ਮਿੰਟ ਦੇ ਵਿੱਚ ਪਿੱਛੇ ਹੋਊਗਾ, ਪੰਜ ਮਿੰਟ ਦੇ ਵਿੱਚ ਪੋਸਟਾਂ ਦੇਵੇਗਾ। ਔਰ ਇੱਕ ਗੱਲ ਸਭ ਤੋਂ ਵੱਡੀ ਸਿਆਣੀ ਗੱਲ ਇਹ ਆ, ਵੇਖੋ ਇੱਕ ਚੀਜ਼ ਆ, ਕਿਸਾਨੀ ਮੋਰਚਾ ਤੇ ਆਪਣਾ ਮੋਰਚਾ। ਕਿਸਾਨੀ ਮੋਰਚੇ ਦੇ ਵਿੱਚ ਮੱਤੜ ਬੰਦੇ ਵੀ ਸੀ, ਆਪਣਾ ਇੰਟੈਲੈਕਚੁਅਲ ਸੈਕਸ਼ਨ ਆ ਸਾਰਾ, ਪੜ੍ਹਿਆ ਲਿਖਿਆ ਸੈਕਸ਼ਨ ਆ, ਤੇ ਪੜ੍ਹੇ ਲਿਖੇ ਸੈਕਸ਼ਨ ਨੇ ਪੰਜਾਬ ਦੀ ਤਸਵੀਰ ਤੈਅ ਕਰਨੀ ਆ, ਪੰਜਾਬ ਦੀ ਰਾਜਨੀਤੀ ਤੈਅ ਕਰਨੀ ਆ। ਤਾਂ ਉਹ ਸੈਕਸ਼ਨ ਹੀ ਜੇ ਘਰਾਂ ਵਿੱਚ ਲੁੱਕ ਕੇ ਬਹਿ ਗਿਆ ਤਾਂ ਫਿਰ ਆਪਾਂ ਕਿੱਥੋਂ ਤੈਅ ਕਰਾਂਗੇ? ਇਹ ਸੰਘਰਸ਼ ਸਾਰੀ ਉਮਰ ਹੀ ਚੱਲਦੇ ਹੁੰਦੇ ਆ, ਇਹ ਨਹੀਂ ਕਿ ਆਪਾਂ ਕੋਈ ਪੇਪਰ ਕੱਢ ਕੇ ਆਪਣੇ ਸੰਘਰਸ਼ ਮੁੱਕ ਜਾਣੇ ਆ। ਤਾਂ ਸੰਘਰਸ਼ ਦੇ ਲਈ ਹਮੇਸ਼ਾ ਲੜਦੇ ਰਹਿਣਾ ਚਾਹੀਦਾ। ਤਾਂ ਇਹ ਲੜਾਈ ਦੇ ਵਿੱਚ, ਠੀਕ ਆ, ਕਦੇ ਵੀ ਡਰਨਾ ਨਹੀਂ ਚਾਹੀਦਾ, ਜਿਹੜਾ ਕੁਝ ਉਹ ਵੇਖੀ ਜਾਂਦਾ ਹੁੰਦਾ। ਤਾਂ ਇਸ ਕਰਕੇ ਮੈਂ ਜਿੰਨੇ ਵੀ ਦੋਸਤ ਇੱਥੇ ਪਹੁੰਚੇ ਆ ਉਹਨਾਂ ਲਈ ਮੈਂ ਧੰਨਵਾਦ ਕਰਦਾ। ਉਸ ਤੋਂ ਬਾਅਦ ਸਾਰੇ ਦੋਸਤਾਂ ਨੂੰ ਕਹਿਣਾ ਕਿ ਅੱਗੇ ਤੋਂ ਆਪਾਂ ਵੱਡੀ ਗਿਣਤੀ ਦੇ ਵਿੱਚ ਆਈਏ ਕਰੀਏ, ਬਹੁਤ ਵੱਡੀ ਗਿਣਤੀ ਦੇ ਵਿੱਚ ਆਪਾਂ ਆਈਏ, ਸਰਕਾਰ ਦੇ ਉੱਤੇ ਪ੍ਰੈਸ਼ਰ ਬਿਲਡ ਕਰੀਏ ਤੇ ਇਸ ਤਰੀਕੇ ਦੀ ਇੱਕ ਯੂਨਿਟ ਖੜੀ ਕਰੀਏ ਕਿ ਸਰਕਾਰਾਂ ਹਰ ਸਾਲ ਆਪਾਂ ਨੂੰ ਨੌਕਰੀਆਂ ਦੇ ਸਕਣ। ਜੇ ਇਸ ਤਰੀਕੇ ਨਾਲ ਲੇਜੀ ਰਹੇ, ਅੱਜ ਆਪਾਂ ਚੀਜ਼ਾਂ ਸਹਿ ਰਹੇ ਹਾਂ, ਕੱਲ ਆਪਣੇ ਭੈਣ ਭਰਾ ਵੀ ਸਹਿਣਗੇ, ਆਪਣੇ ਬੱਚੇ ਵੀ ਸਹਿਣਗੇ। ਪਰ ਇਸ ਤਰੀਕੇ ਦਾ ਆਪਾਂ ਪ੍ਰੈਸ਼ਰ ਬਿਲਡ ਕਰ ਜਾਈਏ, ਇਸ ਤਰੀਕੇ ਦੀ ਇੱਕ ਯੂਨਿਟ, ਇੱਕ ਆਰਗੇਨਾਈਜੇਸ਼ਨ ਢਾਂਚਾ ਬਿਲਡ ਕਰ ਜਾਈਏ ਜਿੱਥੇ ਸਰਕਾਰਾਂ ਨੂੰ ਆਪਣੇ ਅੱਗੇ ਝੁਕਣਾ ਪਵੇ। ਲੋਕਾਂ ਤੋਂ ਵੱਡੀ ਤਾਕਤ ਕੋਈ ਨਹੀਂ ਇਸ ਦੁਨੀਆ ਦੇ ਵਿੱਚ, ਕੋਈ ਤਾਕਤ ਨਹੀਂ ਲੋਕਾਂ ਤੋਂ ਵੱਡੀ, ਭਾਵੇਂ ਇਹਨਾਂ ਕੋਲ ਲੱਖਾਂ ਹਥਿਆਰ ਨੇ, ਲੱਖਾਂ ਬੰਦੂਕਾਂ ਨੇ। ਕਦੇ ਵੀ ਵੇਖੋ ਪੂਰੇ ਵਰਲਡ ਦੇ ਵਿੱਚ, ਇੱਕ ਗੱਲ ਹੋਰ ਆ, ਕਿਉਂਕਿ ਗਿਣਤੀ ਹਮੇਸ਼ਾ ਆਪਾਂ ਨੇ ਬਹੁਤ ਥੋੜੀ ਆਉਂਦੀ ਆ, ਪੂਰੀ ਦੁਨੀਆ ਦੀ ਮੂਵਮੈਂਟ ਵੇਖ ਲਓ, ਅਮਰੀਕਾ ਦੀ ਕ੍ਰਾਂਤੀ ਵੇਖ ਲਓ, ਇੰਗਲੈਂਡ ਦੀ ਵੇਖ ਲਓ, ਫਰਾਂਸ ਦੀ ਵੇਖ ਲਓ, ਜਾਂ ਦੁਨੀਆ ਦੀ ਇੱਕ ਮੈਂ ਸਭ ਤੋਂ ਚੰਗੀ ਕਿਰਤੀ ਲੋਕਾਂ ਦੀ ਕ੍ਰਾਂਤੀ ਦੀ ਗੱਲ ਕਰੀਏ ਅਸੀਂ, ਰੂਸ ਦੀ ਕ੍ਰਾਂਤੀ ਵੇਖ ਲਓ, ਜਾਂ ਗੁਰੂ ਗੋਬਿੰਦ ਸਿੰਘ ਹਰਾਂ ਦੀ ਲੜਾਈ ਵੇਖ ਲਈਏ, ਜਾਂ ਭਗਤ ਸਿੰਘ ਹਰਾਂ ਦੀ ਲੜਾਈ ਵੇਖ ਲਈਏ, ਲੜਾਈ ਹਮੇਸ਼ਾ ਇੱਕ ਪਰਸੈਂਟ ਲੋਕਾਂ ਨੇ ਹੀ ਲੜੀ ਆ। ਤਾਂ ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਜਦੋਂ ਵੀ ਤਖਤਾ ਪਲਟ ਹੋਇਆ ਹੈ, ਕਦੋਂ ਵੀ ਇੱਕ ਰਾਜ ਢਾਂਚਾ ਚੇਂਜ ਹੋਇਆ ਹੈ, ਤਾਂ ਲੜੇ ਸਿਰਫ ਇੱਕ ਪਰਸੈਂਟ ਲੋਕ ਨੇ। ਤਾਂ ਇਸੇ ਕਰਕੇ ਇਹ ਚੀਜ਼ ਕਦੇ ਵੀ ਡਰਨਾ ਨਹੀਂ ਚਾਹੀਦਾ ਕਿ ਅਸੀਂ ਥੋੜੇ ਆ, ਕਿਉਂਕਿ ਜਿਹੜੀ ਆਪਾਂ ਗੱਲ ਕਰਦੇ ਆ, ਸ਼ੇਰਾਂ ਦੀ ਗਿਣਤੀ ਹਮੇਸ਼ਾ ਘੱਟ ਹੁੰਦੀ ਆ, ਭੀੜ ਹਮੇਸ਼ਾ ਭੇਡਾਂ ਦੀ ਹੁੰਦੀ ਆ। ਤਾਂ ਇਸ ਕਰਕੇ ਸਾਰੇ ਵਿਦਿਆਰਥੀ ਜਾਂ ਮੇਰੇ ਜਿੰਨੇ ਵੀ ਮਿੱਤਰ ਨੇ, ਜਿੰਨੇ ਵੀ ਮੇਰੇ ਦੋਸਤ ਨੇ, ਤਾਂ ਆਪਾਂ ਹਰ ਧਰਨੇ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੀਏ ਤੇ ਇਹ ਧਰਨ ਧਰਨਿਆਂ ਦਾ ਸਿਲਸਿਲਾ ਵੀ ਖਤਮ ਕਰੀਏ। ਜਦੋਂ ਆਪਾਂ ਵੱਡੀ ਗਿਣਤੀ ਦੇ ਵਿੱਚ ਆਵਾਂਗੇ, ਸਰਕਾਰਾਂ ਤੇ ਪ੍ਰੈਸ਼ਰ ਪਊਗਾ। ਜਦੋਂ ਇੱਕ ਗੱਲ ਇਹ ਵੀ ਆ, ਵੇਖੋ ਉਹ ਬੀਜੇਪੀ ਸੀ ਨਾ, ਤੇ ਇਸੇ ਮਲੋਟ ਦੇ ਵਿੱਚ ਪਿੱਛੋਂ ਆਪਾਂ ਲੰਘ ਕੇ ਆਏ ਆ, ਬੀਜੇਪੀ ਦੇ ਐਮਐਲਏ ਦਾ ਕੀ ਹਾਲ ਕੀਤਾ ਲੋਕਾਂ ਨੇ। ਤਾਂ ਇਹ ਚੀਜ਼ਾਂ ਵੇਖਦੇ ਨਾ ਕਿ ਉਹਦਾ ਸਿਰਫ ਤੇ ਸਿਰਫ ਕਹਿਣ ਦਾ ਮਤਲਬ ਥੱਲੇ ਨਿੱਕਰ ਬਚੀ ਸੀ, ਬਾਕੀ ਕੁਝ ਨਹੀਂ ਛੱਡਿਆ। ਤਾਂ ਉਹ ਸਾਡੇ ਪੰਜਾਬ ਦਾ ਇਤਿਹਾਸ ਸੀ ਕਿ ਇੰਨੀ ਕੁ ਸ਼ਰਮ ਅਸੀਂ ਉਹਦੀ ਕਰ ਲਈ। ਤਾਂ ਇਹ ਸਾਡਾ ਇਤਿਹਾਸ ਆ, ਇਸ ਅਸੀਂ ਕੌਮ ਦੇ ਵਿੱਚੋਂ, ਇਸ ਅਸੀਂ ਧਰਤੀ ਤੋਂ ਜੰਮੇ ਆ ਕਿ ਇਸ ਤਰੀਕੇ ਦੇ ਸਾਨੂੰ ਵੀ ਵਰਤਾਰੇ ਕਰਨੇ ਆਉਂਦੇ ਆ। ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਇਸ ਸੋਸ਼ਲ ਮੀਡੀਆ ਰਾਹੀਂ ਕਹਿੰਦੇ ਆ ਪੰਜਾਬ ਸਰਕਾਰ ਨੂੰ ਕਿ ਸਾਡੇ ਕਿਸਾਨ, ਸਾਡੇ ਜਿਹੜੇ ਵਿਦਿਆਰਥੀ ਨੇ, ਇਹਨਾਂ ਨਾਲ ਸਿੱਧੇ ਤਰੀਕੇ ਨਾਲ ਆ ਜਾਓ।
ਪ੍ਰਧਾਨ
ਠੀਕ ਆ, ਜੇ ਇਹ ਪੈਨ ਕਾਪੀਆਂ ਇਹਨਾਂ ਨੇ ਘਰੇ ਛੱਡ ਕੇ ਤੁਹਾਡੇ ਵੱਲ ਮੂੰਹ ਕਰ ਲੈਣਾ ਤੇ ਹਾਲ ਤੁਹਾਡਾ ਵੀ ਮਲੋਟ ਵਾਲਾ ਹੋਣਾ ਹੈ। ਤਾਂ ਇਸ ਕਰਕੇ ਸਾਰੇ ਵਿਦਿਆਰਥੀ ਜੁੜੀਏ, ਆਪਾਂ ਇਸ ਸੰਘਰਸ਼ ਨੂੰ ਜਿੱਤੀਏ ਤੇ ਸੰਘਰਸ਼ ਹਮੇਸ਼ਾ ਜਿਹੜਾ ਉਹ ਲੜਦਿਆਂ ਦਾ ਹੁੰਦਾ। ਧੰਨਵਾਦ।
ਮੈਨੂੰ ਕੋਈ
ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ।
ਇੱਥੇ ਪ੍ਰਧਾਨ ਜੀ ਹੋਰ ਅੱਗੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰੋ, ਮਾਸਟਰ ਕੇਡਰ ਦੀ ਭਰਤੀ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਜਗਤਾਰ ਸਿੰਘ ਜੀ।
ਮੁੱਖ ਮੰਤਰੀ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ, ਦੱਬ ਕੇ ਬਿੱਟੇ ਹਾਏ ਹਾਏ, ਰੋਜ਼ਗਾਰ ਨਹੀਂ ਦਿੰਦੇ ਹਾਏ ਹਾਏ, ਸੜਕੀ ਰੋਲਤਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਦੱਬ ਕੇ ਬਿੱਟੇ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ, ਭੁੱਖੇ ਮਾਰਦਾ ਹਾਏ ਹਾਏ, ਹਾਏ ਹਾਏ ਹਾਏ, ਕਦੇ ਨਹੀਂ ਸੁਣਦੇ ਹਾਏ ਹਾਏ, ਹਾਏ ਹਾਏ ਹਾਏ, ਗੱਲ ਨਹੀਂ ਕਰਦੇ ਹਾਏ ਹਾਏ, ਹਾਏ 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 ਹਾਏ, ਚਰਖੀ ਰੋਲਤਾ ਹਾਏ ਹਾਏ, ਰੋਜ਼ਗਾਰ ਨਹੀਂ ਦਿੰਦੇ ਹਾਏ ਹਾਏ।
ਜੁਮਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੁਜ਼ਗਾਰ ਨਹੀਂ ਦਿੰਦੇ, ਹਾਏ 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 ਹਾਏ। ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਾਸਟਰ ਕੇਡਰ ਦੀਆਂ ਭਰਤੀ ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਆਰਟ ਐਂਡ ਕਰਾਫਟ ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ।
ਚੋਣ ਪ੍ਰਚਾਰ ਦੇ ਵਿੱਚ ਚੱਲ ਰਹੇ ਸੀ ਮੁੱਖ ਮੰਤਰੀ, ਅਸੀਂ ਉੱਥੇ ਜਾ ਕੇ ਮੰਗ ਕੀਤੀ ਸੀ ਮਾਰਚ ਕਰਕੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ। ਅਜੇ ਤੱਕ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਨਾਲ ਇਹਨਾਂ ਦੇ ਮੰਗਾਂ ਸੰਬੰਧੀ ਕੋਈ ਮੀਟਿੰਗ ਨਹੀਂ ਕੀਤੀ, ਬਾਰ-ਬਾਰ ਸੰਪਰਕ ਕੀਤਾ। ਤਾਂ ਉਸ ਗੱਲ ਨੂੰ ਲੈ ਕੇ ਕਿ ਪੰਜਾਬ ਦੇ ਲੋਕਾਂ ਨੇ ਪਹਿਲਾਂ ਵੀ ਵਾਅਦਾ ਖਿਲਾਫੀ ਕੀਤੀ ਹੈ ਬੇਰੁਜ਼ਗਾਰਾਂ ਦੇ ਨਾਲ, ਸੱਤ ਜੁਲਾਈ ਨੂੰ ਵੀ ਵਾਅਦਾ ਖਿਲਾਫੀ ਕੀਤੀ ਹੈ। ਇਸ ਰੋਸ ਦੇ ਵਿੱਚ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਅੱਜ ਮੁੱਖ ਮੰਤਰੀ ਦੀ ਕੋਠੀ ਸੰਗਰੂਰ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ ਜੀ। ਕੀ ਅੱਜ ਦਾ ਘਿਰਾਓ ਕੀਤਾ ਜਾਊਗਾ ਜਾਂ ਉੱਥੇ ਧਰਨਾ ਵੀ ਲਾਇਆ ਜਾਊ?
ਅੱਜ ਦਾ ਅਸੀਂ ਘਿਰਾਓ ਕਰਾਂਗੇ, ਧਰਨਾ ਲਾਵਾਂਗੇ ਔਰ ਇਸ ਸਰਕਾਰ ਨੂੰ ਅਸੀਂ ਜਗਾਵਾਂਗੇ ਕਿ ਲੋਕ ਸਿਰਫ ਉਦੋਂ ਹੀ ਨਹੀਂ ਹੁੰਦੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਤੇ ਜਿਹੜੀਆਂ ਲੋਕਾਂ ਦੀਆਂ ਭਖਦੀਆਂ ਮੰਗਾਂ ਨੇ, ਦੋ ਸਾਲ ਢਾਈ ਸਾਲ ਤੁਹਾਨੂੰ ਹੋ ਚੁੱਕੇ ਨੇ, ਤੁਸੀਂ ਡੱਕਾ ਨਹੀਂ ਕੀਤਾ, ਮਾਸਟਰ ਕਾਡਰ ਦੀ ਕੋਈ ਭਰਤੀ ਨਹੀਂ ਦਿੱਤੀ, ਉਮਰ ਹੱਦ 'ਚ ਛੋਟ ਨਹੀਂ ਦਿੱਤੀ, ਆਰਟ ਐਂਡ ਕਰਾਫਟ the paper ਦਾ ਤੁਸੀਂ ਪੇਪਰ ਨਹੀਂ ਲਿਆ, ਔਰ ਜਿਹੜੇ ਬਿਜਲੀ ਵਾਲੇ ਕਾਮੇ ਨੇ ਤਰਸ ਦੇ ਆਧਾਰ ਤੇ ਨੌਕਰੀ ਭਾਲਦੇ ਨੇ, ਉਹਨਾਂ ਨੂੰ ਤੁਸੀਂ ਕੋਈ ਨੌਕਰੀ ਨਹੀਂ ਦੇ ਰਹੇ, ਸਿਰਫ ਲਾਰੇ ਤੇ ਲਾਰੇ ਲਾ ਰਹੇ ਹੋ। ਤੇ ਲੈਕਚਰਾਰ ਦੀ ਜਿਹੜੀ ਭਰਤੀ ਆ ਉਹ ਰੱਦ ਕਰ ਦਿੱਤੀ ਹੈ, ਹਜੇ ਤੱਕ ਉਹਦਾ ਇਸ਼ਤਿਹਾਰ ਨਹੀਂ ਦਿੱਤਾ। ਪਚਵੰਜਾ ਪਰਸੈਂਟ ਦੀ ਬੇਤੁਕੀ ਜਿਹੜੀ ਸ਼ਰਤ ਉਹ ਥੋਪੀ ਹੋਈ ਹੈ। ਤਮਾਮ ਮੰਗਾਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਦੇ ਹਾਊਸ ਜਾ ਰਹੇ ਹਾਂ ਤੇ ਅਸੀਂ ਅੱਗੇ ਤੱਕ ਵੱਧ ਕੇ ਮੁੱਖ ਮੰਤਰੀ ਦੇ ਹਾਊਸ ਜਾਵਾਂਗੇ। ਦੇਖੋ ਕੀ ਬਣਦਾ, ਸਾਨੂੰ ਜਾਣ ਦਿੱਤਾ ਜਾਂਦਾ ਜਾਂ ਫਿਰ ਰਸਤੇ 'ਚ ਰੋਕਿਆ ਜਾਂਦਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਹੈ ਹੈ, ਪੰਜਾਬ ਸਰਕਾਰ ਹੈ ਹੈ।
ਸਿੱਖਿਆ ਮੰਤਰੀ ਹਾਏ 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 ਹਾਏ, ਬਿਜਲੀ ਮੰਤਰੀ ਹਾਏ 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 ਹਾਏ, ਸਿੱਖਿਆ ਮੰਤਰੀ ਹਾਏ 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 ਹਾਏ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰਾਓ, ਪੂਰੀਆਂ ਕਰਾਓ। ਸਾਨੂੰ ਰੋਜ਼ਗਾਰ ਦਿਓ,
ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਹੈ ਹਾਏ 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 ਹਾਏ, ਰਸ ਕੇ ਪਿੱਟੋ ਹੈ ਹਾਏ ਹਾਏ ਹਾਏ। ਪੰਜਾਬ ਸਰਕਾਰ ਹੈ ਹਾਏ ਹਾਏ ਹਾਏ, ਰਸ ਕੇ ਪਿੱਟੋ ਹੈ ਹਾਏ ਹਾਏ ਹਾਏ। ਸਿੱਖਿਆ ਮੰਤਰੀ ਹੈ ਹਾਏ, ਸਿੱਖਿਆ ਮੰਤਰੀ ਹੈ ਹਾਏ।
ਹੋ ਜਾਏਗਾ। ਇਹ ਖਰਚੀ ਬੱਧੀ ਹੈ, ਇਹ ਖਰਚੀ ਬੱਧੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਲੋਟੀ ਟੋਲਾ ਮੁਰਦਾਬਾਦ, ਝੰਡਾ ਅਮਲੀ ਮੁਰਦਾਬਾਦ, ਝੰਡਾ ਅਮਲੀ ਮੁਰਦਾਬਾਦ। ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਟੋਲਾ ਮੁਰਦਾਬਾਦ।
ਆ ਚੱਕ ਲੋ ਨੀਚੇ ਪਏ, ਉਹ ਚੱਕ ਲੋ ਯਾਰ, ਉਹ ਚੱਕ ਲੈ।
ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਝੰਡਾ ਅਮਲੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਝੰਡਾ ਅਮਲੀ ਮੁਰਦਾਬਾਦ। ਪਾਸਾ ਮਰ ਗਏ ਹਾਏ ਹਾਏ, ਪਾਸਾ ਮਰ ਗਏ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਜੋ ਹਮਸੇ ਟਕਰਾਏਗਾ,
ਜੋ ਹਮਸੇ ਟਕਰਾ।
ਪੰਜਾਬ ਸਰਕਾਰ ਹੈ।
ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ, ਝੰਡਾ ਅਮਲੀ ਹਾਏ। ਪੰਜਾਬ ਸਰਕਾਰ
ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਆਰਟ ਐਂਡ ਕਰਾਫਟ ਦੀਆਂ ਪੋਸਟਾਂ ਦੇ ਇਸ਼ਤਿਹਾਰ ਜਾਰੀ ਕਰੋ। ਪੰਜਾਬ ਸਰਕਾਰ ਹੈ, ਸਿੱਖਿਆ ਮੰਤਰੀ ਹੈ, ਸਿੱਖਿਆ ਮੰਤਰੀ ਹੈ, ਮੁੱਖ ਮੰਤਰੀ ਮੁਰਦਾਬਾਦ, ਬਿਜਲੀ ਮੰਤਰੀ ਮੁਰਦਾਬਾਦ।
ਖੜੇ ਨੇ ਲੱਗਣਗੇ ਤਾਂ ਹੀ ਕਸੂਗਾ ਤਾਂ ਵੀਡੀਓ।
ਸਰਕਾਰਾਂ ਕਰਦੀਆਂ ਕੀ?
ਨਿਭਾਉਣਾ ਸਿੱਖ ਲਓ। ਅਧਿਕਾਰੀਆਂ ਨੂੰ ਬੇਨਤੀ ਹੈ ਕਿ ਆਪਣੇ ਕੇਡਰ ਨੂੰ ਸਮਝਾਵੇ। ਅਗਲੀ ਗੱਲ ਤੋਂ ਸਾਥੀਓ, ਆਪਾਂ ਸਰਕਾਰ ਦੀ ਗੱਲ ਕਰ ਰਹੇ ਸੀ। ਸੀਐਮ ਮਾਨ ਸਾਹਿਬ, ਤੁਹਾਨੂੰ ਪਤਾ ਹੀ ਆ ਕਿ ਜਲੰਧਰ ਜੋ ਜਿਮਣੀ ਚੋਣ ਹੋਈ ਸੀ, ਉੱਥੇ ਇਹਨਾਂ ਨੇ ਬਕਾਇਦਾ ਗਿੜਗਿੜਾਉਂਦਾ ਸੀ। ਉੱਥੋਂ ਪਤਾ ਲੱਗਿਆ ਕਿ ਸੀਐਮ ਸਾਹਿਬ ਤੋਂ ਪ੍ਰੋਪਰ ਚੰਗੀ ਤਰ੍ਹਾਂ ਖੜਿਆ ਵੀ ਨਹੀਂ ਜਾਇਆ ਜਾਂਦਾ। ਬਹੁਤ ਸਾਰੇ ਸਾਥੀਆਂ ਤੋਂ ਗੱਲ ਨਿਕਲ ਕੇ ਆਈ ਆ, ਲੋਕ ਕਹਿੰਦੇ ਸੁਣੇ ਨੇ ਕਿ ਅਸੀਂ ਪੰਜਾਬ ਦਾ ਜੇ ਸੀਐਮ ਰਖਵਾਲਾ ਅਗਵਾਈ ਕਰਤਾ ਚੁਣਿਆ ਤਾਂ ਅਸੀਂ ਇੱਕ ਨਸ਼ੇੜੀ ਸੀਐਮ ਨੂੰ ਚੁਣਿਆਗਾ। ਲੋਕੀ ਕਹਿੰਦੇ ਨੇਗੇ, ਅੱਜ ਵੀ ਕਹਿੰਦੇ ਨੇ, ਉਹਨਾਂ ਸੀਐਮ ਸਿਕਿਉਰਿਟੀ ਦੇ ਵਿੱਚੋਂ ਰਿਪੋਰਟਾਂ ਆਉਂਦੀਆਂ ਨੇਗੀਆਂ, ਉਹ ਸੱਚ ਬੋਲਦੇ ਨੇਗੇ। ਬਾਕੀ ਜਦੋਂ ਸੀਐਮ ਸਾਹਿਬ ਲੈਕਚਰ ਦਿੰਦੇ ਨੇ, ਉਹਦੇ ਚਿਹਰੇ ਤੋਂ ਬਾਖੂਬੀ ਤੌਰ ਤੇ ਪਤਾ ਲੱਗ ਜਾਂਦਾਗਾ। ਫਿਰ ਇਹਨਾਂ ਦਾ ਮੰਗਾਂ ਪ੍ਰਤੀ ਕੀ ਧਿਆਨ ਹੋਇਆ? ਨਸ਼ਾ ਵਿਕ ਰਿਹਾ ਪੰਜਾਬ ਦੇ ਵਿੱਚ ਸ਼ਰੇਆਮ, ਧਿਆਨ ਹੈ? ਕੋਈ ਧਿਆਨ ਨਹੀਂ ਹੈਗਾ। ਕੌਣ ਮਰ ਰਿਹਾ? ਕਿਤੇ ਲੁੱਟ ਖਸੁੱਟ ਹੋ ਰਹੀ ਆ, ਬੇਰੁਜ਼ਗਾਰ ਕੁੱਟੇ ਜਾ ਰਹੇ ਨੇ, ਬੇਰੁਜ਼ਗਾਰ ਲੁੱਟੇ ਜਾ ਰਹੇ ਨੇ, ਕੋਈ ਧਿਆਨ ਨਹੀਂ ਹੈ ਸਰਕਾਰ ਦਾ। ਪੌਣੇ ਤਿੰਨ ਸਾਲ ਦਾ ਸਮਾਂ ਹੋਣ ਲੱਗ ਰਿਹਾ ਹੈਗਾ, ਅਜੇ ਤੱਕ ਮਾਸਟਰ ਕੇਡਰ ਦੀ ਭਰਤੀ ਇੱਕ ਵੀ ਨਹੀਂ ਆਈ ਤਾਂ ਗਿਣਿਆ ਦਿਓ। ਇਹਨਾਂ ਦੇ ਐਮਐਲਏ, ਇਹਨਾਂ ਦਾ ਸੀਐਮ ਸਾਹਿਬ ਬੜੇ ਮਾਈਕ ਦੇ ਉੱਤੇ ਝੂਠ ਬੋਲਦੇ ਨੇ, ਪੰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਪੰਜਾਬੀ ਦੀ ਕਹਾਵਤ ਆ ਕਿ ਟੱਟੂ ਦੇਤੀਆਂ, ਗਿਣਿਆ ਦੇ ਆ ਕੇ। ਦੂਸਰੀ ਗੱਲ, ਇਹਨਾਂ ਦਾ ਐਮਐਲਏ ਆ ਪਿੱਛੇ ਜੇ ਇੱਕ ਲੜਕੀ ਨਾਲ ਡਿਬੇਟ ਕਰ ਰਿਹਾ ਸੀਗਾ, ਉਹ ਜਲੰਧਰ ਲੁਧਿਆਣੇ ਯੂਨੀਵਰਸਿਟੀ ਦਾ ਮਸਲਾ ਸੀ ਕਿ ਉਸ ਨੂੰ ਪ੍ਰਾਈਵੇਟ ਕਰ ਰਿਹਾ, ਤੇ ਉਹ ਖੁਦ ਕਹਿ ਰਿਹਾ ਕਿ ਇਹ ਸਰਕਾਰ ਦਾ ਕੰਮ ਨਹੀਂ, ਅਧਿਕਾਰੀਆਂ ਦਾ ਕੰਮ ਆ। ਤੇ ਉਹ ਅਧਿਕਾਰੀ ਕਿਹਦੇ ਅੰਡਰ ਆਉਂਦੇ ਨੇ? ਸਰਕਾਰ ਦੇ ਅੰਡਰ ਆਉਂਦੇ ਨੇਗੇ। ਤੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਬਸ ਇੱਕੋ ਮਕਸਦ ਆ, ਐਮਐਲਏ ਬਣ ਗਏ, ਪੰਜ ਸਾਲ ਦੇ ਲਈ ਸੱਤਾ ਸਾਡੇ ਹੱਥ।